ਰੁਕ, ਕਿੱਥੇ ਚੱਲਿਆ ਇਸ ਵੇਲੇ ਤੂੰ, ਕਿੱਥੇ ਚੱਲਿਆ? ਤੈਨੂੰ ਪਤਾ ਨਾ ਵੀ ਪਾਕਿਸਤਾਨ ਨਾਲ ਜੰਗ ਲੱਗੀ ਵੀ ਐ?
ਹਾਂ ਹਾਂ।
ਤੇ ਮਿਜ਼ਾਈਲ ਕਿਸੇ ਸਮੇਂ ਵੀ ਡਿੱਗ ਸਕਦੀ ਐ।
ਠੀਕ ਆ।
ਤੇ ਤੂੰ ਆਹ ਢਿੱਡ ਫੋੜੀ ਚੱਕ ਕੇ ਬਾਈ ਕਿੱਧਰ ਨੂੰ ਚੱਲਿਆ?
ਬਾਈ ਜੀ, ਮੈਂ ਤੇਲ ਲੈਣ ਚੱਲਿਆ।
ਉਹ ਜਾ ਕਮਲਿਆ, ਤੇਲ?
ਹਾਂ, ਇੱਕ ਰਾਸ਼ਨ ਵੀ ਲਿਆਉਣਾ, ਰਾਸ਼ਨ ਵੀ ਜਮ੍ਹਾਂ ਕਰਨਾ ਮੈਂ।
ਇਹਦਾ ਕੀ ਕਰਨਾ?
ਉਹ ਯਾਰ, ਕਹਿੰਦੇ ਤੇਲ ਨਹੀਂ ਮਿਲਣਾ ਮੁੜ ਕੇ, ਰਾਸ਼ਨ ਨਹੀਂ ਮਿਲਣਾ।
ਨਹੀਂ, ਨਹੀਂ, ਬਲੈਕ ਤਾਂ ਹੋਈ ਜਾਂਦਾ ਤੇ ਤੂੰ ਤੇ ਮੈਂ ਪੰਜਾਬੀ ਦੀ ਕਹਾਵਤ ਆ ਵੀ ਢੂਹੀ ਤੇ ਬੰਬ ਬੰਨ੍ਹੀ ਫਿਰਦਾ।
ਬਲੈਕ ਹੋਈ ਜਾਂਦਾ। ਉਹ ਕਿਵੇਂ?
ਗੱਲ ਇਹ ਆ ਵੀ ਜੇ ਪਾਕਿਸਤਾਨ ਨੇ ਮਿਜ਼ਾਈਲ ਛੱਡਤੀ ਤੇ ਘੜੇ ਦਾ ਤੇਰਾ ਭਰਿਆ ਹੋਣਾ ਤੇਲ, ਤੇ ਤੂੰ ਜਾ ਕੇ ਲਾ ਦੇਣਾ ਖੂੰਜੇ। ਆਪ ਤਾਂ ਤੂੰ ਨਾਲ, ਰੱਬ ਨਾ ਕਰੇ ਮਰਨਾ ਹੀ ਮਰਨਾ, ਨਾਲ ਜਿਹੜਾ ਪਰਿਵਾਰ ਦੇ ਵੀ ਭੈਣੇ ਗੰਗਾ ਫੁੱਲ ਪਾ ਦੇਂਗਾ।
ਅੱਛਾ ਜੀ।
ਹਾਂ।
ਹਾਂ।
ਅੱਛਾ।
ਉਹ ਯਾਰ, ਇੱਕ ਗੱਲ ਤਾਂ ਹੈਗੀ ਆ ਕਿ ਪਾਕਿਸਤਾਨ ਤੋਂ ਨਾ ਆਪਾਂ ਤੇਲ ਲੈਂਦੇ ਆ ਨਾ, ਨਾ ਕੋਈ ਰਾਸ਼ਨ ਪੱਤਾ ਕੁਛ ਨਹੀਂ ਲੈਂਦੇ।
ਹਾਂ। ਹਾਂ। ਹਾਂ।
ਤੇ ਛਾਂਟ ਫਿਰ ਕਾਹਦੀ ਆਊਗੀ?
ਛਾਂਟ ਕੋਈ ਵੀ ਨਹੀਂ ਹੋਣੀ, ਲੋਕ ਕਮਲੇ ਹੋਏ ਵੇ ਆ ਬਈ, ਇਹਦੇ ਨੁਕਸਾਨ ਹੀ ਨੁਕਸਾਨ ਆ।
ਐਵੇਂ ਬਲੈਕ ਲਈ ਜਾਂਦੇ ਆ।
ਐਵੇਂ ਬਲੈਕ ਲਈ ਜਾਂਦੇ, ਆਪਾਂ ਤਾਂ ਭੈਣੀ ਮਾਚਿਸ ਦੀ ਡੱਬੀ ਨਹੀਂ ਲੈਂਦੇ ਉਹਨਾਂ ਤੋਂ।
ਸਹੀ ਗੱਲ। ਉਹ ਡੀਸੀ ਦਾ ਬਿਆਨ ਜਿਹਾ ਵੀ ਕੋਈ ਆਇਆ ਸੀ, ਉਹ ਕੀ ਕਹਿੰਦਾ?
ਡੀਸੀ ਨੇ ਇਹੀ ਕਿਹਾ ਸੀ ਵੀ ਜਿਹੜੇ ਜਮ੍ਹਾਂਖੋਰੀ ਆ, ਜਿੰਨੇ ਕੋਈ ਹੈਗੇ ਬਾਹਰ ਬਾਣੀਏ ਜਾਂ ਕੋਈ ਤੇਲ ਪੈਟਰੋਲ ਪੰਪ ਵਾਲੇ, ਉਹਨਾਂ ਨੇ ਕਿਹਾ ਵੀ ਬੰਦੇ ਦੇ ਪੁੱਤ ਬਣ ਜਾਓ, ਕੋਈ ਚੀਜ਼ ਵੀ ਤੁਸੀਂ ਕਵਰ ਕਰਕੇ ਨਹੀਂ ਸਟੋਰ।
ਕਾਲਾ ਬਾਜ਼ਾਰੀ ਕਰਦਾ।
ਹਾਂ, ਸੁਣਿਆ ਸੀ ਨਾ?
ਹਾਂ, ਮੈਂ ਸੁਣਿਆ ਸੀ। ਸਖਤ ਕਾਰਵਾਈ।
ਹਾਂ, ਸਖਤ ਕਾਰਵਾਈ, ਉਹ ਸਟੋਰ ਨਾ ਕਰੋ। ਤੇ ਮੇਰਾ ਵੀਰ, ਰਾਤ ਦਾ ਟਾਈਮ ਹੋਣ ਵਾਲਾ ਤੇ ਚੁੱਪ ਕਰਕੇ ਘਰੇ ਜਾ ਵੜਾ। ਧੰਨਵਾਦ।
ਮੈਂ ਉਹ ਤੂੰ ਵਧੀਆ ਦੱਸਤੀ ਯਾਰ।
ਹਾਂ, ਘਰੇ ਜਾ ਕੇ ਪਾਣੀ ਪਾਇਆ ਜੇ ਤੇਲ ਛੱਡ ਪਰੇ।
ਠੀਕ ਆ।